ਪੰਜਾਬ ਦੇ ਲੋਕਾਂ ਨੇ ਦਿੱਤੇ। ਅਸੀਂ ਚਾਹੇ ਦੂਜੀ ਪਾਰਟੀਆਂ ਨੂੰ ਸੀਟਾਂ ਮਿਲੀਆਂ, ਉਹਨਾਂ ਨੂੰ ਵੀ ਅਸੀਂ ਵਧਾਈ ਦਿੰਦੇ ਹਾਂ, ਪਰ ਪੰਜਾਬ ਦੇ ਲੋਕਾਂ ਨੇ ਜਿਸ ਤਰ੍ਹਾਂ ਸ਼ਾਂਤੀਪੂਰਵਕ ਤਰੀਕੇ ਨਾਲ ਵੋਟਾਂ ਭੁਗਤਾਈਆਂ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਤੇ ਜਿਹੜਾ ਹੁੰਗਾਰਾ, ਚਾਹੇ ਸਾਨੂੰ ਸੀਟਾਂ ਨਹੀਂ ਮਿਲੀਆਂ, ਪਰ ਜਿਸ ਤਰ੍ਹਾਂ ਦਾ ਵੋਟ ਸ਼ੇਅਰ, ਇਕੱਲਾ ਉੱਨੀ ਪਰਸੈਂਟ ਵੋਟ ਸ਼ੇਅਰ ਹੀ ਨਹੀਂ, ਪੂਰੇ ਪੰਜਾਬ ਦੇ ਹਰੇਕ ਵੱਖ-ਵੱਖ ਇਲਾਕਿਆਂ ਦੇ ਅੰਦਰ ਜਿਸ ਤਰ੍ਹਾਂ bjp ਨੂੰ ਸਮਰਥਨ ਮਿਲਿਆ, ਮੈਂ ਸਮਝਦਾ ਸਮਝਦਾ ਇਹਦੇ ਨਾਲ ਪੰਜਾਬ ਦੇ bjp ਕਾਰਜਕਰਤਾ ਦਾ ਹੌਸਲਾ ਵੀ ਬੁਲੰਦ ਹੋਇਆ ਤੇ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਅਸੈਂਬਲੀ ਇਲੈਕਸ਼ਨਾਂ ਵਾਸਤੇ ਅਸੀਂ ਨੀਂਹ ਵੀ ਰੱਖਤੀ ਤਾਂ ਕਿ ਤਕੜੇ ਹੋ ਕੇ ਪੰਜਾਬ ਦੇ ਹਿੱਤਾਂ ਦੇ ਉੱਤੇ ਪਹਿਰਾ ਦੇ ਸਕੀਏ। ਅਸੀਂ ਸਤਾਈ ਦਾ ਇੰਤਜ਼ਾਰ ਨਹੀਂ ਕਰਨਾ, ਕਿਉਂਕਿ ਮੇਰਾ ਮੰਨਣਾ ਹੈ congress ਪਾਰਟੀ ਆਮ ਆਦਮੀ ਪਾਰਟੀ ਦੇ ਨਾਲ ਰਲ ਕੇ ਜਿਹੜੀ ਜ਼ਿੰਮੇਵਾਰੀ congress ਨੂੰ ਪੰਜਾਬ ਦੇ ਲੋਕਾਂ ਨੇ ਵਿਪਕਸ਼ ਦੀ ਦਿੱਤੀ ਸੀ, ਉਹ ਆਪਣੇ ਗੋਡੇ ਟੇਕ ਚੁੱਕੀ ਹੈ। ਰਲੇ ਇਕੱਠੇ, ਦੋਨੋਂ ਇਕੱਠੇ, ਚ ਨਾਮ ਮਾਤਰ ਪੰਜਾਬ 'ਚ ਅੱਡ ਇਲੈਕਸ਼ਨ ਲੜੇ ਆ, ਪਰ ਸਾਰਿਆਂ ਨੇ ਰਲ ਕੇ ਆਪਸ 'ਚ ਵੋਟਾਂ ਇੱਕ ਦੂਜੇ ਨੂੰ ਪਵਾਈਆਂ। ਉਹ ਹੁਣ ਵਿਪਕਸ਼ ਦੀ ਜਿਹੜੀ ਜ਼ਿੰਮੇਵਾਰੀ ਹੈ, ਉਹ bjp ਨਿਭਾਊਗੀ। ਆਉਣ ਵਾਲਾ ਜਿਹੜਾ ਢਾਈ ਸਾਲ ਹੈ, ਅਸੀਂ ਪੰਜਾਬ ਦੇ ਲੋਕਾਂ ਦੇ ਮੁੱਦੇ ਮਜ਼ਬੂਤੀ ਨਾਲ ਰੱਖਾਂਗੇ ਤੇ ਇਹਨਾਂ ਦੋਨਾਂ ਨੂੰ, ਇਹ ਜਿਹੜੇ ਚੋਰ ਤੇ ਸਿਪਾਹੀ ਰਲ ਕੇ ਜਿਹੜੇ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੈ, ਇਹਨਾਂ ਦੇ ਉੱਤੇ ਨਿਗਾਹ ਵੀ ਰੱਖਾਂਗੇ ਤੇ ਪੰਜਾਬ ਦੇ ਲੋਕਾਂ ਦੀ ਗੱਲ ਵੀ ਰੱਖਾਂਗੇ।
आज सर बैठक हुई है, बैठक में नेता चुन लिया गया है नरेंद्र मोदी को, कैसे आप देख रहे हैं और आपकी भी क्या बातचीत हुई है इसको लेकर?
देखिए, बधाई दी, प्रधानमंत्री जी को बधाई देने का ਮੌਕਾ ਮਿਲਿਆ ਉੱਥੇ, ਤੇ ਮੈਂ ਸਮਝਦਾ ਵੀ ਜਿੱਥੇ ਉਹਨਾਂ ਨੂੰ ਵਧਾਈ ਦੇ ਸਕਦੇ ਸੀ, ਕਿਉਂ ਪੰਜਾਬ ਕੰਨੀਓਂ ਅਸੀਂ ਕੋਈ ਸੀਟ ਤਾਂ ਨਹੀਂ ਲੈ ਕੇ ਆ ਸਕੇ, ਉਹਨਾਂ ਦੇ ਜਿੱਤ ਦੀ ਜਿਹੜੀ ਮਾਲਾ ਸੀ ਉਹਦੇ ਵਿੱਚ ਪੰਜਾਬ ਦਾ ਕੋਈ ਜਿੱਤ ਦਾ ਐਮਪੀ ਦਾ ਫੁੱਲ ਫੂਲ ਤਾਂ ਨਹੀਂ ਦੇ ਸਕੇ, ਪਰੰਤੂ ਅਸੀਂ ਉਹਨਾਂ ਨੂੰ ਵਧਾਈ ਜ਼ਰੂਰ ਦਿੱਤੀ ਤੇ ਆਸ ਵੀ ਤੇ ਸਾਡੀ ਉਮੀਦ ਵੀ ਹੈ ਵੀ ਆਉਣ ਵਾਲੇ ਸਮੇਂ 'ਚ ਚਾਹੇ ਸਾਡੇ ਐਮਪੀ ਪੰਜਾਬ ਦੇ bjp ਤੋਂ ਨਹੀਂ ਆਏ, ਪਰ bjp ਦੇ ਪ੍ਰਧਾਨ ਮੰਤਰੀ ਦੇ ਤੌਰ ਤੇ, ਦੇਸ਼ ਦੇ ਪ੍ਰਧਾਨ ਮੰਤਰੀ ਦੇ ਤੌਰ ਤੇ, ਤੇ ਜਿਹੜਾ ਉਹਨਾਂ ਦਾ ਲਗਾਵ ਪੰਜਾਬ ਦੇ ਨਾਲ ਪ੍ਰਧਾਨ ਮੰਤਰੀ ਜੀ ਦਾ ਹੈਗਾ, ਤੇ ਉਹਨੂੰ ਚੱਲਦੇ ਹੋਏ ਪੰਜਾਬ ਦੇ ਹਿੱਤਾਂ ਦਾ ਪਹਿਰਾ ਖੁਦ ਪ੍ਰਧਾਨ ਮੰਤਰੀ ਦੇਣਗੇ, ਪੰਜਾਬ ਦੇ ਵਿਕਾਸ ਦੀ ਗਤੀ 'ਚ ਕੋਈ ਫਰਕ ਨਹੀਂ ਆਉਣ ਦੇਣਗੇ ਤੇ ਹਰ ਸੰਭਵ ਪ੍ਰਯਾਸ ਪ੍ਰਧਾਨ ਮੰਤਰੀ ਜੀ ਦਾ bjp ਦੀ ਭਲਾਈ ਵਾਸਤੇ ਹੋਊਗਾ।
लेकिन सर क्या कोई कमी रह गई? अगर गठबंधन होता तो आप कुछ बेहतर कर सकते थे?
ਦੇਖिए, ਹਰ ਸਮੇਂ ਬਿਹਤਰ ਕਰਨ ਦੀ ਸੰਭਾਵਨਾ ਹਰ ਟਾਈਮ ਬਣੀ ਰਹਿੰਦੀ ਹੈ। ਅਸੀਂ ਕੰਮ ਕੀਤਾ, ਹੋਰ ਵੀ ਬਹੁਤ ਵਧੀਆ ਕੰਮ ਕੀਤਾ ਜਾ ਸਕਦਾ ਸੀਗਾ। ਜਿੱਥੇ ਤਾਈਂ ਗਠਬੰਧਨ ਦੀਆਂ ਗੱਲਾਂ, ਬਹੁਤ ਸਾਰੀ ਪ੍ਰਯਾਸ ਹੋਏ ਪਰ ਉਹ ਸਿਰੇ ਨਹੀਂ ਚੜ੍ਹੇ। ਪਰ ਉਹਦਾ ਇਕੱਲਾ ਰਾਜਨੀਤਿਕ ਆਂਕਲਨ ਨਾ ਕੀਤਾ ਜਾਵੇ ਵੀ ਰਾਜਨੀਤਿਕ ਨੁਕਸਾਨ ਹੋਇਆ ਕਿ ਨਹੀਂ ਹੋਇਆ। ਮੈਂ ਸਮਝਦਾ ਵੀ ਜਿਹੜਾ ਸਭ ਤੋਂ ਵੱਡਾ ਨੁਕਸਾਨ ਉਸ ਗਠਬੰਧਨ ਨਾ ਹੋਣ ਕਰਕੇ ਇੱਕ ਜਿਹੜਾ ਪੰਥਕ ਲੀਡਰਸ਼ਿਪ ਦੀ ਖਲਾ ਪੈਦਾ ਹੋ ਗਈ, ਜੋ ਹਾਲਾਤ ਅਕਾਲੀ ਦਲ ਦਾ ਬਣਿਆ, ਉਸ ਲੀਡਰਸ਼ਿਪ, ਪੰਥਕ ਲੀਡਰਸ਼ਿਪ ਤੇ ਸਟੇਟ ਦੀ ਲੀਡਰਸ਼ਿਪ ਦੇ ਅੰਦਰ ਇੱਕ ਐਡੀ ਵੱਡੀ ਘਾਟ ਆ ਗਈ ਜਿਹਦੇ ਚਲਦੇ ਹੋਏ ਅੱਜ ਉੱਥੇ ਚਰਮਪੰਥੀ ਰੈਡੀਕਲ ਐਕਸਟ੍ਰੀਮਿਸਟ ਕਿਸਮ ਦੀ ਸੋਚ ਨੂੰ ਲੋਕਾਂ ਨੇ ਮੌਕਾ ਦਿੱਤਾ ਸਿਰ ਚੱਕਣ ਦਾ, ਉਹ ਇੱਕ ਚਿੰਤਾ ਦਾ ਵਿਸ਼ਾ ਪੰਜਾਬ ਵਾਸਤੇ ਬਣਿਆ। ਉਹ ਕਿਸੇ ਵੀ ਰਾਜਨੀਤਿਕ ਘਾਟੇ ਜਾਂ ਫਾਇਦੇ ਤੋਂ ਜ਼ਿਆਦਾ ਗੰਭੀਰ ਮੁੱਦਾ ਹੈ।
लेकिन सर, जिस तरीके से दो सांसद, चाहे अमृतपाल की बात करें जिस पर एन एस ए लगा हुआ है और डिब्रूगढ़ जेल में बंद है, और दूसरा खालसा, जिस तरीके से इस तरफ लोगों ने फतवा दिया है, कैसे देख रहे हैं आप?
ਦੇਖੋ, ਲੋਕਤੰਤਰ ਦੀ ਆ ਖੂਬਸੂਰਤੀ ਹੈ ਵੀ ਹਰੇਕ ਬੰਦੇ ਨੂੰ ਆਪਣਾ ਲੋਕਤੰਤਰ ਵਿੱਚ ਆਪਣੀ ਗੱਲ ਰੱਖਣ ਦਾ ਅਧਿਕਾਰ ਹੈ, ਲੋਕਾਂ ਕੋਲ ਜਾ ਕੇ ਸਮਰਥਨ ਮੰਗਣ ਦਾ ਅਧਿਕਾਰ ਹੈ। ਤੇ ਮੈਂ ਵੀ ਸਮਝਦਾ ਵੀ ਜਿਹੜੇ ਇਹ ਸ਼ਖਸ, ਚਾਹੇ ਅੰਮ੍ਰਿਤਪਾਲ ਹੈ, ਚਾਹੇ ਖਾਲਸਾ ਹੈ, ਚਾਹੇ ਸਿਮਰਜੀਤ ਸਿੰਘ ਮਾਨ ਹੈ, ਤਿੰਨਾਂ ਨੇ ਇਲੈਕਸ਼ਨ ਦਾ ਫਾਰਮ ਭਰਨ ਸਮੇਂ ਹਿੰਦੁਸਤਾਨ ਦੇ ਸੰਵਿਧਾਨ ਦੀ ਸ਼ਪਥ ਚੱਕੀ ਹੈ ਤੇ ਉਸ ਸੰਵਿਧਾਨ ਦੀ ਭਾਵਨਾ ਦੀ ਕਦਰ ਵੀ ਕਰਨਗੇ। ਇੱਥੇ ਕਿਸੇ ਕਿਸਮ ਦੀ ਦਵੇਸ਼ ਤੇ ਆਪਸ 'ਚ ਦੋ ਫਾੜ ਕਰਨ ਦੀ ਜਾਂ ਅਲਗਾਵਵਾਦ ਦੀ ਗੱਲ ਨੂੰ ਪ੍ਰੋਤਸਾਹਨ ਨਹੀਂ ਦੇਣਗੇ। ਇਸੇ ਉਮੀਦ ਨਾਲ ਮੈਂ ਦੇਖਦਾ ਵੀ ਉਹ ਆਪਣੀ ਜ਼ਿੰਮੇਵਾਰੀ ਸਮਝਣਗੇ। ਪਰ ਆਹ ਜਿਹੜੀ ਲੀਡਰਸ਼ਿਪ ਵੈਕਿਊਮ ਹੈ, ਜਿਹਦੇ ਕਰਕੇ ਪੰਜਾਬ ਦੇ ਅੰਦਰ ਹਾਲਾਤ ਬਣੇ ਹੈ, ਤੇ ਖਾਸ ਤੌਰ ਤੇ ਇਕੱਲੇ ਅੰਮ੍ਰਿਤਪਾਲ ਤਾਂ ਚਲੋ ਹੁਣੇ ਦੁਬਈ ਤੋਂ ਆਇਆ ਸੀ ਤੇ ਉਹਨੂੰ ਉਸ ਕਿਸਮ ਦਾ ਹੁੰਗਾਰਾ ਪਹਿਲਾਂ ਮਿਲਿਆ, ਫਿਰ ਖਤਮ ਹੋ ਗਿਆ, ਫਿਰ ਆ ਕੇ ਦੁਬਾਰਾ ਲੋਕਾਂ ਨੇ ਜਿੱਤਿਆ। ਪਰ ਜਿਹੜਾ ਫਰੀਦਕੋਟ ਤੋਂ ਕੈਂਡੀਡੇਟ ਜਿੱਤੇ, ਦੋ ਵਾਰੀ ਉਸੇ ਸੀਟ ਤੋਂ ਬੁਰੀ ਤਰ੍ਹਾਂ ਹਾਰ ਕੇ ਤੇ ਅੱਜ ਤੀਜੀ ਵਾਰੀ ਉੱਥੋਂ ਸਫਲ ਹੋਣਾ, ਮੈਂ ਸਮਝਦਾ ਸਾਡੇ ਖਦਸ਼ੇ ਜਿਹੜੇ ਸਾਡੇ ਅੰਦੇਸ਼ੇ ਹੈ ਵੀ ਲੀਡਰਸ਼ਿਪ ਵੈਕਿਊਮ ਕਰਕੇ ਅੱਜ ਇਹਨਾਂ ਲੋਕਾਂ ਨੂੰ ਇਸ ਸੋਚ ਨੂੰ ਇੱਕ ਪ੍ਰੋਤਸਾਹਨ ਮਿਲ ਰਿਹਾ, ਉਹ ਦੇਖਣ ਵਾਲੀ ਗੱਲ ਹੈ। ਇਕੱਲੀ ਦੋ ਸੀਟਾਂ ਤਾਂ ਹੀ ਨਹੀਂ, ਮੈਂ ਸਮਝਦਾ ਸੰਗਰੂਰ ਦੇ ਅੰਦਰ ਚਾਹੇ ਸਿਮਰਜੀਤ ਸਿੰਘ ਮਾਨ ਜਿੱਤੇ ਨਹੀਂ, ਪਰ ਉਹ ਫੇਰ ਵੀ ਉਹਨਾਂ ਨੂੰ ਜਿੰਨੀਆਂ ਵੋਟਾਂ ਉੱਥੋਂ ਪਈਆਂ, ਮੈਂ ਸਮਝਦਾ ਪੰਜਾਬ ਦੇ ਅੰਦਰ ਇੱਕ ਭਾਵਨਾ ਜਿਹੜੀ ਹੁਣ ਫਿਰ ਤੋਂ ਵਿਚਰਨ ਲੱਗੀ, ਉਹ ਉਹਨੂੰ ਦਰਸਾਉਂਦੀ ਹੈ। ਤੇ ਮੇਰੀ ਆਸ ਵੀ ਹੈ, ਮੈਂ ਉਮੀਦ ਵੀ ਕਰਦਾ ਵੀ ਮੌਕੇ ਦੀ ਜਿਹੜੀ ਸਰਕਾਰ ਹੈ ਪੰਜਾਬ ਦੀ, ਭਗਵੰਤ ਮਾਨ ਜੀ ਹੁਣ ਗਾਣੇ ਗਾਣੇ ਛੱਡਣਗੇ, ਕਿਕਲੀਆਂ ਗਾਣੀਆਂ ਛੱਡਣਗੇ ਤੇ ਇਸ ਵਾਸਤੇ ਗੰਭੀਰਤਾ ਨਾਲ ਇਸ ਮੁੱਦੇ ਤੇ ਨਿਗਾਹ ਰੱਖਣਗੇ, ਕਿਉਂਕਿ ਪੰਜਾਬ ਦੀ ਸਭ ਤੋਂ ਵੱਡੀ ਜਿਹੜੀ ਸਾਡੀ ਮਜ਼ਬੂਤੀ ਹੈ ਭਾਈਚਾਰਕ ਸਾਂਝ ਤੇ ਅਮਨ ਸ਼ਾਂਤੀ, ਆਹ ਜੇ ਕਿਤੇ ਖਤਰੇ 'ਚ ਪੈਂਦੀ ਹੈ ਤੇ ਇਹਦੇ ਵਾਸਤੇ ਡਾਇਰੈਕਟਲੀ ਆਮ ਆਦਮੀ ਪਾਰਟੀ ਤੇ ਉਹਨਾਂ ਦੀ ਭਾਈਵਾਲ ਪਾਰਟੀ congress ਪਾਰਟੀ, ਇਹ ਦੋਨੋਂ ਜ਼ਿੰਮੇਵਾਰ ਹੋਣਗੀਆਂ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।